ਹਾਂਜੀ ਸੰਗਤ ਜੀ, ਇੱਕ ਲੜਕੀ ਅਮਨਦੀਪ ਕੌਰ ਪੰਜਾਬ ਪੁਲਿਸ ਦੀ ਕਾਂਸਟੇਬਲ ਸੀ। ਉਹਦਾ ਮਸਲਾ ਸੋਸ਼ਲ ਮੀਡੀਆ ਤੇ ਬੜਾ ਭਖਿਆ ਹੋਇਆ ਕੱਲ੍ਹ ਦਾ। ਚੱਕ ਫਤਿਹ ਸਿੰਘ ਵਾਲੇ ਦੀ ਉਹ ਲੜਕੀ ਸੀ ਅਮਨਦੀਪ ਕੌਰ, ਤੇ ਬਠਿੰਡੇ ਦੇ ਵਿੱਚ ਕਹਿੰਦੇ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਰਹਿੰਦੀ ਸੀ। ਇੱਕ ਹੋਰ ਔਰਤ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ ਕਿ ਉਹਦਾ ਘਰ ਵਾਲਾ ਐਂਬੂਲੈਂਸ ਦਾ ਡਰਾਈਵਰ ਸੀ ਤੇ ਉਹਦੇ ਘਰ ਵਾਲਾ ਉਸ ਲੜਕੀ ਅਮਨਦੀਪ ਦੇ ਕੋਲੇ ਰਹਿ ਰਿਹਾ ਹੈ ਤੇ ਕਹਿੰਦੇ ਉਹ ਐਂਬੂਲੈਂਸ ਦੇ ਵਿੱਚ ਵੀ ਨਸ਼ਾ ਲਿਆਉਂਦਾ ਸੀ ਚਿੱਟਾ, ਤੇ ਉਹ ਲੜਕੀ ਵੀ ਕਹਿੰਦੇ ਚਿੱਟਾ ਨਸ਼ਾ ਵੇਚਦੀ ਸੀ। ਜਦੋਂ ਫੜੀ ਹੈ, ਇੱਕ ਕਾਲੀ ਥਾਰ ਦੇ ਵਿੱਚ ਜਾ ਰਹੀ ਸੀ, ਉੱਥੇ ਨਾਕੇ ਤੇ ਫੜੀ ਗਈ ਹੈ। ਚਲੋ ਪੁਲਿਸ ਦਾ ਧੰਨਵਾਦ ਹੈ, ਚੰਗੀ ਗੱਲ ਹੈ। ਉਹਨਾਂ ਨੇ ਇੱਕ ਆਪਣੇ ਕਾਂਸਟੇਬਲ ਨੂੰ, ਸਿਪਾਹੀ ਨੂੰ, ਉਸ ਲੜਕੀ ਨੂੰ ਫੜਿਆ ਚਿੱਟਾ ਜਿਹੜੀ ਵੇਚ ਰਹੀ ਸੀ। ਪਰ ਹੁਣ ਕੀ ਉਸ ਲੜਕੀ ਦੇ ਜਿਹੜੇ ਸਬੰਧ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਸਾਹਮਣੇ ਆ ਰਹੇ ਹੈ, ਉਹਦੇ ਜਿਹੜੇ ਮੋਬਾਈਲ ਸੀ, ਉਹਦੇ ਕੋਲੇ ਦੋ ਤੋਂ ਮੋਬਾਈਲ ਜਿਹੜੇ ਫੜੇ ਆ ਮੌਕੇ ਤੇ, ਉਹਨਾਂ ਦੇ ਵਿੱਚ ਇੰਨੀ ਜਾਣਕਾਰੀ ਹੈ ਕਿ ਜੇਕਰ ਪੁਲਿਸ ਸੱਚਮੁੱਚ ਉਸ ਜਾਣਕਾਰੀ ਨੂੰ ਕੱਢਣਾ ਚਾਹੇ ਤੇ ਉਹਦੇ ਵਿੱਚ ਬਹੁਤ ਸਾਰੇ ਅਫਸਰਾਂ ਦੇ, ਲੀਡਰਾਂ ਦੇ ਤੇ ਹੋਰ ਸਰਮਾਏਦਾਰ ਬੰਦਿਆਂ ਦੇ ਉਹਦੇ ਵਿੱਚ ਸਾਰੇ ਐਡਰੈਸ, ਪਤੇ ਸਭ ਕੁਝ ਹੈ। ਕਿਉਂਕਿ ਉਹ ਲੜਕੀ ਅਮਨਦੀਪ ਕੌਰ ਕਿਹਦੇ ਸਿਰ ਤੇ ਚਿੱਟਾ ਵੇਚਦੀ ਸੀ? ਇੱਕ ਪੁਲਿਸ ਵਾਲੀ ਲੜਕੀ ਹੋਵੇ, ਕਾਂਸਟੇਬਲ ਦੀ ਡਿਊਟੀ ਹੋਵੇ, ਸਿਪਾਹੀ ਦੀ, ਉਹ ਤੇ ਚਿੱਟਾ ਵੇਚ ਹੀ ਨਹੀਂ ਸਕਦੀ ਕਿਸੇ ਲੋਟ, ਕਿਉਂਕਿ ਉਹ ਪੁਲਿਸ ਦੀ ਉਹਦੇ ਵਰਦੀ ਪਾਈ, ਉਹਨੂੰ ਡਰ ਬੜਾ ਹੁੰਦਾ ਹੈ। ਪਰ ਉਹ ਬੇਖੌਫ ਹੋ ਕੇ ਜੇਕਰ ਨਸ਼ਾ ਵੇਚ ਰਹੀ ਸੀ, ਇੰਨੀ ਪ੍ਰਾਪਰਟੀ ਬਣਾਈ ਹੈ, ਤੇ ਉਹਦੇ ਨਾਲ ਫਿਰ ਕਿਹੜੇ-ਕਿਹੜੇ ਆਈਏਐਸ ਜਾਂ ਆਈਪੀਐਸ ਅਫਸਰ ਕੌਣ ਸੀ? ਵੱਡੇ ਕਹਿੰਦੇ ਅਹੁਦਿਆਂ ਵਾਲੇ ਜਿਹੜੇ ਅਫਸਰ ਹੈ, ਉਹ ਉਸ ਅਮਨਦੀਪ ਦੇ ਕਹਿੰਦੇ ਨਾਲ ਸੀਗੇ। ਉਹਨਾਂ ਦਾ ਕਰਕੇ ਉਹ ਜਿਹੜਾ ਨਸ਼ੇ ਦਾ ਵਪਾਰ ਸੀ, ਉਹ ਕਰਦੀ ਸੀ। ਕਿੱਥੇ ਕਿੱਥੇ ਜਾਂਦੀ ਸੀ, ਇੱਥੋਂ ਤੱਕ ਵੀ ਗੱਲਾਂ ਆ ਰਹੀਆਂ ਕਿ ਉਹਦੇ ਜਿਹੜੇ ਗਰੁੱਪ ਚੱਲਦੇ ਸੀ ਜਾਂ ਉਹਦੇ ਮੋਬਾਈਲ ਤੇ ਜੋ ਚੈਟ ਕਰਦੀ ਸੀ, ਕਹਿੰਦੇ ਇਹੋ ਜਿਹੇ ਵੱਡੇ ਅਫਸਰਾਂ ਦੇ ਨਾਲ ਵੀ ਉਹਦੀ ਜਿਹੜੀ ਚੈਟ ਹੈ, ਉਹ ਚੱਲਦੀ ਸੀ। ਇੱਥੋਂ ਤੱਕ ਕਿ ਉਹਦੀ ਇੱਜ਼ਤ ਦੇ ਨਾਲ ਵੀ ਖੇਡਿਆ ਜਾਂਦਾ ਸੀ, ਕਿਉਂਕਿ ਉਹ ਲੜਕੀ ਕਾਣੀ ਹੋ ਚੁੱਕੀ ਸੀ।
ਉਹ ਨੀਵੀਂ ਹੋ ਚੁੱਕੀ ਸੀ ਜਦੋਂ ਨਸ਼ੇ ਦੇ ਧੰਦੇ ਦੇ ਵਿੱਚ ਪਾਤੀ ਮਗਰਮੱਛਾਂ ਨੇ, ਵੱਡਿਆਂ ਨੇ। ਮੈਂ ਉਸ ਲੜਕੀ ਨੂੰ, ਮੇਰੇ ਨਿੱਜੀ ਵਿਚਾਰ ਹੈ, ਮੈਂ ਉਹਨੂੰ ਵੱਡੀ ਸਮਗਲਰ ਨਹੀਂ ਮੰਨਦਾ, ਮੈਂ ਉਹਨੂੰ ਇੱਕ ਛੋਟੀ ਮੱਛੀ ਮੰਨਦਾ। ਵੱਡੇ ਸਮਗਲਰ ਅਜੇ ਬਾਕੀ ਨੇ। ਵੱਡੇ ਸਮਗਲਰ ਤੇ ਅਸਲ ਦੇ ਵਿੱਚ ਉਹ ਹੈ ਜਿਹੜਿਆਂ ਨੇ ਉਸ ਲੜਕੀ ਨੂੰ ਚਿੱਟਾ ਵੇਚਣ ਦੇ ਧੰਦੇ ਦੇ ਵਿੱਚ ਧੱਕਿਆ ਤੇ ਚਿੱਟਾ ਵੇਚਣ ਦੇ ਧੰਦੇ ਵਿੱਚ ਧੱਕਿਆ ਤੇ ਉਸ ਲੜਕੀ ਦੇ ਸਰੀਰ ਨੂੰ ਨੋਚਿਆ, ਉਸ ਲੜਕੀ ਦਾ ਜੱਤ ਸੱਤ ਭੰਗ ਕਰਦੇ ਰਹੇ। ਉਹਦੇ ਨਾਲ ਇੱਥੋਂ ਤੱਕ ਚੈਟਾਂ ਦੇ ਵਿੱਚ ਕਹਿੰਦੇ ਪਤਾ ਲੱਗ ਰਿਹਾ ਹੈ ਕਿ ਵੱਡੇ ਵੱਡੇ ਹੋਟਲਾਂ ਵਿੱਚ ਲਿਜਾਣਾ, ਵੱਡੇ ਵੱਡੇ ਅਫਸਰਾਂ ਵੱਲੋਂ ਉਹਨੂੰ ਆਪਣੇ ਘਰਾਂ ਕੋਠੀਆਂ ਦੇ ਵਿੱਚ ਉਸ ਲੜਕੀ ਨੂੰ ਰੱਖਣਾ। ਤੇ ਦੋਸਤੋ, ਫਿਰ ਸਭ ਤੋਂ ਵੱਡੇ ਦੋਸ਼ੀ ਤੇ ਉਹ ਅਫਸਰ ਹੋਏ ਜਿਹੜੇ ਉਸ ਕੁੜੀ ਨੂੰ ਇਸ ਤਰ੍ਹਾਂ ਉਹਦੀ ਇੱਜ਼ਤ ਨਾਲ ਖੇਡਦੇ ਸੀ। ਪਰ ਕੀ ਹੁਣ ਪੁਲਿਸ ਮਹਿਕਮਾ ਆਪਣੇ ਸੀਨੀਅਰ ਅਫਸਰਾਂ ਨੂੰ ਫਸਾਵੇਗਾ? ਮੈਨੂੰ ਨਹੀਂ ਲੱਗਦਾ, ਕਿਉਂਕਿ ਕੋਈ ਵੀ ਮਹਿਕਮਾ ਆਪਣੇ ਅਫਸਰ ਨੂੰ ਕਦੇ ਵੀ ਰੋਟੀ ਤੋਂ ਨਹੀਂ ਮਾਰਦਾ। ਕੋਈ ਵੀ ਸਰਕਾਰੀ ਮਹਿਕਮਾ ਹੈ, ਉਹਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਉਹ ਆਪਣੇ ਕਿਸੇ ਵੀ ਮੁਲਾਜ਼ਮ ਦਾ ਪੱਖ ਕਰਦੇ ਹੈ। ਕਰਨਲ ਬਾਠ ਕੁੱਟਿਆ ਗਿਆ, ਚਾਰ ਇੰਸਪੈਕਟਰਾਂ ਦਾ ਅੱਜ ਤੱਕ ਪੁਲਿਸ ਉਹਨਾਂ ਦੇ ਨਾਲ ਖੜੀ ਹੈ, ਕੁਝ ਨਹੀਂ ਉਹਨਾਂ ਦਾ ਵਿਗੜਿਆ, ਕੋਈ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕਰਿਆ। ਅਜੇ ਵੀ ਜਿਹੜਾ ਉਹਨਾਂ ਦਾ ਕੇਸ ਹੈ ਭੰਬਲ ਭੂਸੇ 'ਚ ਪਿਆ ਹੋਇਆ ਹੈ। ਤੇ ਇਸੇ ਤਰ੍ਹਾਂ ਇਹ ਅਮਨਦੀਪ ਵਾਲਾ ਕੰਮ ਹੋਣਾ ਹੈ। ਜਿਹੜੀ ਮੈਂ ਵੀਡੀਓ ਬਣਾ ਰਿਹਾ ਅੱਜ, ਮੈਨੂੰ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਉਸ ਲੜਕੀ ਦੀ ਹੁਣ ਜਾਨ ਦਾ ਖਤਰਾ ਹੈ, ਉਸ ਅਮਨਦੀਪ ਦੀ ਜਾਨ ਨੂੰ ਖਤਰਾ ਹੈ। ਕਿਹਦੇ ਵੱਲੋਂ? ਉਹੀ ਅਫਸਰਾਂ ਵੱਲੋਂ ਜਿਹੜੇ ਉਹਦੀ ਇੱਜ਼ਤ ਨੂੰ ਲੁੱਟਦੇ ਰਹੇ ਹੈ, ਉਹ ਤੋਂ ਚਿੱਟਾ ਵਿਕਾਉਂਦੇ ਰਹੇ ਹੈ। ਉਹਨਾਂ ਨੂੰ ਹੁਣ ਪਤਾ ਹੈ ਕਿ ਅਮਨਦੀਪ ਕੌਰ ਸਾਡਾ ਨਾਂ ਲਵੇਗੀ। ਤੇ ਦੋਸਤੋ, ਹੋ ਸਕਦਾ ਹੈ ਉਸ ਲੜਕੀ ਨੂੰ ਜਾਂ ਤੇ ਕਹਿ ਦਿੱਤਾ ਜਾਵੇ ਕਿ ਉਹਨੇ ਹਵਾਲਾਤ ਦੇ ਵਿੱਚ ਆਤਮ ਹੱਤਿਆ ਕਰ ਲਈ, ਜਾਂ ਕਹਿ ਦਿੱਤਾ ਜਾਵੇ ਕਿ ਉਹਨੂੰ ਦੌਰਾ ਪੈ ਗਿਆ, ਮਰ ਗਈ। ਮੈਨੂੰ ਇਹ ਹੈ, ਮੇਰੇ ਸ਼ੰਕ ਇਹ ਹੈ ਕਿ ਉਸ ਲੜਕੀ ਦੀ ਇੱਕ ਦੋ ਦਿਨਾਂ ਦੇ ਵਿੱਚ ਮੌਤ ਵੀ ਹੋ ਸਕਦੀ ਹੈ, ਦਿਖਾਈ ਜਾ ਸਕਦੀ ਹੈ, ਕਿਉਂਕਿ ਉਹਨੇ ਵੱਡੇ ਅਫਸਰਾਂ ਦੇ ਨਾਂ ਲੈਣੇ ਹੈ, ਵੱਡੇ ਮਗਰਮੱਛਾਂ ਦੇ ਨਾਂ ਲੈਣੇ ਹੈ। ਤੇ ਦੋਸਤੋ, ਕੰਮ ਤੋਂ ਡਰਦੇ ਹੋਏ, ਆਪਣੇ ਪਾਲੇ ਤੋਂ ਡਰਦੇ ਹੋਏ ਅਮਨਦੀਪ ਕੌਰ ਦੀ ਜਾਨ ਵੀ ਲੈ ਸਕਦੇ ਉਹੋ ਜਿਹੇ ਬੰਦੇ।
ਉਹਨੂੰ ਸਜ਼ਾ ਹੋਵੇ, ਜਿੰਨੀ ਸਜ਼ਾ ਬਣਦੀ ਅਮਨਦੀਪ ਕੌਰ ਨੂੰ ਸਜ਼ਾ ਹੋਵੇ, ਪਰ ਸਜ਼ਾ ਤੋਂ ਪਹਿਲਾਂ ਉਹ ਤੋਂ ਪੁੱਛਗਿੱਛ ਕੀਤੀ ਜਾਵੇ ਕਿ ਕਿਹਨੇ ਕਿਹਨੇ ਉਹਨੂੰ ਵੇਚਣ ਲਾਇਆ, ਕਿਹੜੇ ਕਿਹੜੇ ਬੰਦੇ ਉਹ ਤੋਂ ਹਿੱਸਾ ਲੈਂਦੇ ਸੀ, ਕਿਹੜੇ ਅਫਸਰ ਕਹਿੰਦੇ ਸੀ ਕਿ ਤੈਨੂੰ ਡਿਊਟੀ ਤੇ ਆਉਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਮੌਜਾਂ ਮਾਰ, ਸਾਨੂੰ ਪੈਸੇ ਦੇ ਦਿਆ ਕਰ, ਜੋ ਮਰਜ਼ੀ ਕਰ। ਤੇ ਵੱਡੇ ਅਫਸਰ ਕਿਹੜੇ ਕਹਿੰਦੇ ਸੀ ਵੀ ਸਾਨੂੰ ਪੈਸੇ ਦੀ ਲੋੜ ਨਹੀਂ, ਡਿਊਟੀ ਦੀ ਲੋੜ ਨਹੀਂ, ਵੀ ਸਾਡੇ ਕੋਲੇ ਤੁਸੀਂ ਰਾਤਾਂ ਲਾਉਣੀਆਂ, ਅਸੀਂ ਤੇਰੀ ਇੱਜ਼ਤ ਨਾਲ ਖੇਡਾਂਗੇ। ਕਹਿੰਦਿਆਂ ਨੂੰ ਵੀ ਦੋਸਤੋ ਸ਼ਰਮ ਆਉਂਦੀ ਹੈ, ਕੀ ਕਹੀਏ। ਇਹੋ ਜਿਹੇ ਕਾਲੀਆਂ ਭੇਡਾਂ ਹਰੇਕ ਮਹਿਕਮੇ ਦੇ ਵਿੱਚ ਹੈ, ਪੁਲਿਸ ਦੇ ਵਿੱਚ ਖਾਸ ਕਰਕੇ। ਤੇ ਜਿਹੜੇ ਇਮਾਨਦਾਰ ਅਫਸਰ ਹੈ, ਉਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੀਦਾ ਤੇ ਉਸ ਲੜਕੀ ਦੀ ਜਾਨ ਨੂੰ ਵੀ ਬਚਾਉਣਾ ਚਾਹੀਦਾ। ਇਹ ਨਾ ਹੋਵੇ ਜਿਹੜੇ ਰਾਖਸ਼ ਅਫਸਰ ਉਹਦਾ ਸਰੀਰ ਲੁੱਟਦੇ ਰਹੇ ਹੈ ਤੇ ਚਿੱਟੇ ਦੇ ਵਿੱਚ ਉਹਦੇ ਹਿੱਸੇਦਾਰ ਹੈ, ਕਿਤੇ ਉਹ ਲੜਕੀ ਨੂੰ ਪਹਿਲਾਂ ਹੀ ਨਾ ਮਰਵਾ ਦੇਣ, ਕਿ ਇਹੋ ਜਿਹਾ ਢਕਵੰਜ ਕਰ ਦੇਣ। ਸੋ ਇੰਨੀਆਂ ਕੁ ਵਿਚਾਰਾਂ ਸੀ। ਮੈਂ ਮੰਨਦਾ ਕਿ ਅਮਨਦੀਪ ਕੌਰ ਜਿਹੜੀ ਲੜਕੀ ਇੱਕ ਛੋਟੀ ਮੱਛੀ ਹੈ, ਜਿਹੜੇ ਵੱਡੇ ਮਗਰਮੱਛ ਹੈ ਉਹ ਤਾਂ ਹਜੇ ਬਾਕੀ ਬੈਠੇ ਹੈ। ਉਹ ਤੋਂ ਪੁੱਛ ਦੱਸ ਕਰਕੇ ਕੀ ਹੁਣ ਉਹਦੇ ਮੋਬਾਈਲਾਂ ਚੋਂ ਜਾਣਕਾਰੀ ਲੈ ਕੇ ਪੁਲਿਸ ਪੁੱਛਗਿੱਛ ਕਰੇਗੀ, ਕਿ 100% ਸਹੀ ਪੁੱਛਗਿੱਛ ਕਰੇਗੀ? ਜੇਕਰ ਸਹੀ ਕਰਦੀ ਹੈ ਤੇ ਕਈ ਬੰਦਿਆਂ ਦੇ ਫਸਣ ਦੀ ਸੰਭਾਵਨਾ। ਦੋਸਤੋ, ਇੰਨੀਆਂ ਕੁ ਵਿਚਾਰਾਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।